ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਭ ਦੇ? ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਘੈਂਟ ਹੋਵੋਗੇ। ਤੇ ਹਾਂਜੀ, ਤੁਹਾਡਾ ਸਵਾਗਤ ਹੈ ਸਾਡੇ YouTube channel Dandiwal animal lover ਤੇ। ਤੇ ਅੱਜ ਨਾ ਆਪਾਂ ਨੂੰ ਇੱਕ ਕਮੈਂਟ ਆਇਆ ਸੀਗਾ ਵੀਰ ਦਾ, ਉਹਨਾਂ ਨੇ ਆਪਾਂ ਨੂੰ ਪੁੱਛਿਆ ਸੀ ਵੀ Milk production ਦੇ ਲਈ ਗਾਂ ਬੈਸਟ ਆ ਜਾਂ ਫਿਰ ਮੱਝਾਂ ਬੈਸਟ ਨੇ। ਤੇ ਬਸ ਆਪਣਾ ਟੌਪਿਕ ਵੀ ਅੱਜ ਦਾ ਇਹੀ ਆ ਹਨਾ, ਤੇ ਆਪਾਂ ਗੱਲ ਕਰਾਂਗੇ ਵੀ Milk production ਦੇ ਲਈ ਗਾਵਾਂ ਬੈਸਟ ਨੇ ਕਿ ਮੱਝਾਂ ਬੈਸਟ ਨੇ। ਬਸ ਤੁਸੀਂ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਕਰਦੇ ਹਾਂ ਸਟਾਰਟ। ਤੇ ਬਾਕੀ ਵੀਰੇ, ਸਭ ਤੋਂ ਪਹਿਲੀ ਗੱਲ ਹੈਗੀ ਹੈਗੀ ਫਿੱਟ ਆਉਣ ਦੀ ਹੈ ਨਾ। ਕਿਸੇ ਲਈ ਮੱਝਾਂ ਬੈਸਟ ਲੱਗਦੀਆਂ ਨੇ, ਕਿਸੇ ਨੂੰ ਕਿਸੇ ਨੂੰ ਗਾਵਾਂ ਬੈਸਟ ਲੱਗਦੀਆਂ ਨੇ। ਰਾਸ ਆਏ ਦੀ ਗੱਲ ਆ ਵੀ ਕਈ ਕਹਿ ਦਿੰਦੇ ਸਾਡੇ ਲਈ ਤਾਂ ਗਾਵਾਂ ਵਧੀਆ ਨੇ, ਸਾਨੂੰ ਤਾਂ ਗਾਵਾਂ 'ਚ ਵੱਧ ਮੁਨਾਫਾ ਗਾ, ਤੇ ਕੋਈ ਕਹਿ ਦਿੰਦਾ ਸਾਡੇ ਲਈ ਤਾਂ ਮੱਝਾਂ ਬੈਸਟ ਨੇ। ਕਿਸੇ ਲਈ ਦੋਨੇ ਬੈਸਟ ਹੁੰਦੀਆਂ ਨੇ, ਗਾਵਾਂ ਵੀ ਬੈਸਟ ਹੁੰਦੀਆਂ ਨੇ, ਮੱਝਾਂ ਵੀ ਬੈਸਟ ਹੁੰਦੀਆਂ ਨੇ ਹੈ ਨਾ, ਵੀ ਇਹ ਰਾਸ ਆਉਣ ਦੀ ਗੱਲ ਆ। ਤੇ ਬਾਕੀ ਆਪਾਂ ਚਲੋ ਗੱਲ ਕਰਦੇ ਹਾਂ ਹੈ ਨਾ। ਜੇ ਤਾਂ ਦੇਖੋ ਤੁਸੀਂ ਕੰਮ ਕਰਨਾ ਗਾ, ਹਾਇਰ ਲੈਵਲ 'ਤੇ ਕੰਮ ਕਰਨਾ, ਕਮਰਸ਼ੀਅਲ ਲੈਵਲ 'ਤੇ ਕੰਮ ਕਰਨਾ ਗਾ, ਫਿਰ ਤਾਂ ਤੁਹਾਡੇ ਲਈ ਹੈਗੀਆਂ ਨੇ ਗਾਵਾਂ ਬੈਸਟ, ਠੀਕ ਹੈ। ਤੁਸੀਂ ਗਾਵਾਂ ਦੇ ਉੱਤੇ ਕੰਮ ਕਰੋ, ਕਿਉਂਕਿ ਐਵੇਂ ਆ ਵੀ ਗਾਵਾਂ ਦੀ ਜਿਹੜੀ Milk production ਹੁੰਦੀ ਆ ਉਹ ਬਹੁਤ ਲੰਬੀ ਹੁੰਦੀ ਆ ਐਜ਼ ਕੰਪੇਅਰ ਟੂ ਮੱਝਾਂ। ਮੱਝਾਂ ਦੇ ਮੁਕਾਬਲੇ ਇਹਨਾਂ ਦੀ Milk production ਲੰਬੀ ਹੁੰਦੀ ਹੈ, ਸਭ ਨੂੰ ਪਤਾ ਹੈ ਨਾ। ਵੀ ਫਿਰ ਤਾਂ ਤੁਸੀਂ ਗਾਵਾਂ 'ਤੇ ਕੰਮ ਕਰੋ ਜੇਕਰ ਤੁਹਾਡੀ ਮੈਨੇਜਮੈਂਟ ਵਧੀਆ ਗੀ। ਮਤਲਬ ਜੇ ਤਾਂ ਦੇਖੋ ਤੁਸੀਂ ਹੁਣ ਮੰਨ ਲਓ, ਸਪੋਜ਼ ਕਰ ਲਓ ਤੁਸੀਂ ਫਾਰਮ ਪਾਉਂਦੇ ਹੋ ਆਪਦਾ ਹੈ ਨਾ, ਖੇਤ 'ਚ ਫਾਰਮ ਪਾਉਂਦੇ ਹੋ, ਮੈਨੇਜਮੈਂਟ ਤੁਹਾਡੀ ਪੂਰੀ ਤਕੜੀ ਮੈਨੇਜਮੈਂਟ ਆ, ਫਿਰ ਤਾਂ ਤੁਹਾਨੂੰ ਸਿਰਫ ਗਾਵਾਂ 'ਤੇ ਕੰਮ ਕਰਨਾ ਚਾਹੀਦਾ ਗਾ, ਵੀ ਗਾਵਾਂ 'ਤੇ ਫੋਕਸ ਕਰੋ ਤੁਸੀਂ। ਅਤੇ ਬਾਕੀ ਐਂ ਆ ਵੀ ਇਹਨਾਂ ਦੀ Milk production ਵੀ ਲੰਬੀ ਹੁੰਦੀ ਆ ਮੱਝਾਂ ਦੇ ਮੁਕਾਬਲੇ। ਦੂਸਰੀ ਗੱਲ ਇਹ ਹੁੰਦੀ ਆ ਵੀ ਜਿਹੜੀਆਂ ਗਾਵਾਂ ਗੀ ਇਹਨਾਂ ਦੀ ਨਾ ਬਰੀਡ ਵੀ ਬਹੁਤ ਜਲਦੀ ਤਿਆਰ ਹੋ ਜਾਂਦੀ ਹੈਗੀ, ਬਰੀਡ ਛੇਤੀ ਤਿਆਰ ਹੋ ਜਾਂਦੀ ਆ। ਬਾਕੀ ਹੁਣ ਜਿਵੇਂ ਤੁਸੀਂ ਆਹ ਦੇਖਿਆ ਹੋਊਗਾ ਨਾ ਪੀ ਡੀ ਐਫ ਏ ਦੇ ਵਿੱਚ, ਪੀ ਡੀ ਐਫ ਏ ਨੇ ਦਾ ਦਾ ਤਾਂ ਬਹੁਤ ਵੱਡਾ ਯੋਗਦਾਨ ਹੈ ਨਾ ਗਾਵਾਂ ਦੇ ਖੇਤਰ 'ਚ, ਵੀ ਇਹਨਾਂ ਨੇ ਹੁਣ ਤੁਸੀਂ ਦੇਖ ਲਓ ਇਹ ਬਾਹਰੋਂ ਇੰਪੋਰਟ ਕਰਵਾਉਂਦੇ ਹੈਗੇ, ਵਧੀਆ ਸੀਮਨ ਇੰਪੋਰਟ ਕਰਵਾਉਂਦੇ ਨੇਗੇ ਵੀ ਵਧੀਆ ਨਸਲ ਸੁਧਾਰਨ ਦੇ ਲਈ, Milk production ਦੇ ਲਈ। ਬਾਕੀ ਵੀਰੇ ਆਏਂ ਆ, Milk production ਦਾ ਦੇਖੋ ਆਟੋਮੈਟਿਕਲੀ ਸੁਧਰ ਜੂਗੀ ਜੇਕਰ ਤੁਹਾਡੀ ਬਰੀਡ ਵਧੀਆ ਹੈਗੀ, ਠੀਕ ਹੈ। ਬਰੀਡ ਦੇ ਉੱਤੇ ਕੰਮ ਕਰਦੇ ਹੋ ਫਿਰ ਤਾਂ ਤੁਹਾਡੀ Milk production ਵੀ ਬੈਸਟ ਹੋਊਗੀ ਹੈ ਨਾ। ਅਤੇ ਗਾਵਾਂ ਦਾ ਤਾਂ ਬਹੁਤ ਵੱਡਾ, ਗਾਵਾਂ ਦੇ ਖੇਤਰ 'ਚ ਤਾਂ ਬਹੁਤ ਵੱਡਾ ਯੋਗਦਾਨ ਹੈ ਪੀ ਡੀ ਐਫ ਏ ਦਾ। ਬਾਕੀ ਤੁਸੀਂ ਇਹ ਦੇਖ ਲਓ ਹੁਣ ਜਿਹੜੀ ਪੰਜਾਬ ਨੇ ਐਚ ਐਫ ਗਾਵਾਂ ਗੀਆਂ ਹੈ ਨਾ, ਉਹਦੇ ਉਹਦੀ ਨਸਲ ਤਾਂ ਬਹੁਤ ਸੁਧਾਰ ਲਈ ਆ। ਹੁਣ ਪੀ ਡੀ ਐਫ ਏ ਦੇ ਵਿੱਚ ਜੇ ਆਪਾਂ ਗੱਲ ਕਰੀਏ, ਗਾਂ ਨੇ ਨਾ ਇੱਕ ਦਿਨ ਦਾ ਪਚਾਸੀ ਲੀਟਰ ਦੁੱਧ ਦਿੱਤਾ ਸੀਗਾ ਅਤੇ ਬਹੁਤ ਵੱਡੀ ਗੱਲ ਆ ਹੈ ਨਾ। ਅਤੇ ਫਿਰ ਤਾਂ ਦੇਖੋ ਤੁਸੀਂ ਜਾਓ ਗਾਵਾਂ ਵੱਲ ਜੇਕਰ ਤੁਸੀਂ ਹਾਇਰ ਲੈਵਲ 'ਤੇ, ਕਮਰਸ਼ੀਅਲ ਲੈਵਲ 'ਤੇ ਕੰਮ ਕਰਨਾ ਗਾ, ਮੈਨੇਜਮੈਂਟ ਤੁਹਾਡੀ ਵਧੀਆ ਗੀ। ਬਾਕੀ ਐਂ ਆ ਵੀਰੇ, ਗਾਵਾਂ ਦੀ ਜੇ ਦੁੱਧ ਬਹੁਤ ਜ਼ਿਆਦਾ ਦਿੰਦੀਆਂ ਨੇ ਹੈ ਨਾ, ਮਿਲਕ ਕੁਆਂਟਿਟੀ ਜ਼ਿਆਦਾ ਹੁੰਦੀ ਹੈ ਇਹਦੀ, ਤਾਂ ਫਿਰ ਇਹ ਕੇਅਰ ਵੀ ਬਹੁਤ ਜ਼ਿਆਦਾ ਮੰਗਦੀ, ਇਹਨਾਂ ਦੀ ਮੈਨੇਜਮੈਂਟ ਵੀ ਉਨੀ ਜ਼ਿਆਦਾ ਹੁੰਦੀ ਆ ਹੈ ਨਾ। ਦਵਾਈ ਵਗੈਰਾ ਬਹੁਤ ਲੱਗਦੀ ਆ ਗਾਵਾਂ 'ਤੇ। ਬਾਕੀ ਗਾਵਾਂ ਦਾ ਇਹ ਵੀ ਆ, ਗਾਵਾਂ ਗਰਮੀ ਵੀ ਬਹੁਤ ਮੰਨਦੀਆਂ ਨੇਗੀਆਂ।
ਕਰਨਾ ਗਾ ਘਰੇ ਕੰਮ, ਛੋਟੇ ਲੈਵਲ 'ਤੇ ਕੰਮ ਕਰਨਾ ਗਾ, ਫਿਰ ਤੁਸੀਂ ਇੱਦਾਂ ਕਰ ਸਕਦੇ ਹੋ ਵੀ ਮੱਝਾਂ ਰੱਖ ਲਓ, ਵੀ ਨਾਲ ਤੁਸੀਂ ਕ੍ਰੋਸ ਬਰੀਡ ਜਿਹੜੀਆਂ ਗਾਵਾਂ ਨੇ ਹੈ ਨਾ ਉਹਨਾਂ 'ਤੇ ਕੰਮ ਕਰ ਲਓ, ਨਾਲ ਉਹ ਰੱਖ ਲਓ, ਵੀ ਇਹ ਵੀ ਬੈਸਟ ਆ। ਕਿਉਂਕਿ ਜਿਹੜੀਆਂ ਮੱਝਾਂ ਹੁੰਦੀਆਂ ਨੇ ਦੇਖੋ ਹੈ ਨਾ, ਇੱਕ ਤਾਂ ਉਹ ਗਰਮੀ ਹੈਗੀ ਉਹ ਝੱਲ ਲੈਂਦੀਆਂ ਨੇਗੀਆਂ ਐਜ਼ ਕੰਪੇਅਰ ਟੂ ਗਾਵਾਂ। ਗਾਵਾਂ ਗਰਮੀ ਨਹੀਂ ਝੱਲਦੀਆਂ ਹੈ ਨਾ। ਵੀ ਮੱਝਾਂ ਹੁੰਦੀਆਂ, ਗਾਵਾਂ ਵੀ ਆਹ ਮੱਝਾਂ ਨੇ ਜਿਹੜੀਆਂ, ਸੋਰੀ, ਉਹ ਗਰਮੀ ਝੱਲ ਲੈਂਦੀਆਂ ਨੇ। ਦੂਸਰਾ ਇਹ ਆ ਵੀ ਜਿਹੜੀਆਂ ਮੱਝਾਂ ਹੁੰਦੀਆਂ ਨੇ ਉਹ ਬਿਮਾਰ ਵੀ ਬਹੁਤ ਘੱਟ ਹੁੰਦੀਆਂ, ਇਹਨਾਂ ਦੀ ਮੈਡੀਸਨ ਬਹੁਤ ਘੱਟ ਲੱਗਦੀ ਆ ਐਜ਼ ਕੰਪੇਅਰ ਟੂ ਗਾਵਾਂ ਦੇ। ਗਾਵਾਂ ਦੇ ਮੈਡੀਸਨ ਬਹੁਤ ਜ਼ਿਆਦਾ ਲੱਗਦੀ ਆ ਹੈ ਨਾ। ਅਤੇ ਬਾਕੀ ਵੀਰੇ ਇਹ ਆ, ਹੁਣ ਤਾਂ ਦੇਖੋ ਜਿਵੇਂ ਜਿਹੜੀਆਂ ਗਾਂ ਮੱਝਾਂ ਹੁੰਦੀਆਂ ਨੇ ਹੈ ਨਾ, ਇੰਨਾ ਸਟਰੈਸ ਵੀ ਨਹੀਂ ਲੈਂਦੀਆਂ ਹੈਗੀਆਂ ਗੀਆਂ। ਅਤੇ ਬਾਕੀ ਉਹ ਨਾ ਜਿਹੜੀਆਂ ਗਾਵਾਂ ਹੁੰਦੀਆਂ ਨੇ ਉਹਨਾਂ ਦਾ ਇਹ ਵੀ ਕਾਰਨ ਆ, ਜੇ ਉਹ ਦੁੱਧ ਦਿੰਦੀਆਂ ਨੇ, ਉਹ ਨਾ ਸਿਰਫ ਆਪਣੇ ਸਰੀਰ ਕੰਨੀ ਨਹੀਂ ਦੇਖਦੀਆਂ ਗਾਵਾਂ। ਉਹਨਾਂ ਨੂੰ ਇਹ ਹੁੰਦਾ ਵੀ ਜਿਵੇਂ ਸਾ ਮਾਲਕ ਸਾਡੇ ਥੱਲੇ ਬਾਲਟੀ ਲੈ ਕੇ ਬੈਠ ਗਿਆ, ਵੀ ਅਸੀਂ ਇਹ ਬਾਲਟੀ ਭਰਨੀ ਆ। ਅਤੇ ਤੁਸੀਂ ਮੱਝਾਂ ਦੇਖ ਲਿਓ, ਮੱਝਾਂ ਆਪਣੇ ਸਰੀਰ ਕੰਨੀ ਹੈ ਨਾ, ਮੱਝਾਂ ਆਪਣੀ ਬਾਡੀ ਦਾ ਬਹੁਤ ਧਿਆਨ ਰੱਖਦੇ। ਉਹਨਾਂ ਨੂੰ ਦੁੱਧ ਦੱਧ ਤੱਕ ਕੋਈ ਇੰਨਾ ਨਹੀਂ ਹੁੰਦਾ, ਉਹਨਾਂ ਨੂੰ ਆਪਣੀ ਬਾਡੀ ਦਾ ਬਹੁਤ ਹੁੰਦਾ ਮੱਝਾਂ ਨੂੰ। ਅਤੇ ਬਾਕੀ ਤਾਂ ਹੀ ਲਿੱਸੀਆਂ ਹੁੰਦੀਆਂ। ਹੁਣ ਤੁਸੀਂ ਆਮ ਘਰਾਂ 'ਚ ਦੇਖ ਲਿਓ, ਮੱਝਾਂ ਹੁੰਦੀਆਂ ਨੇ ਨਾ ਜਿਹੜੀਆਂ, ਉਹ ਤਾਂ ਬਹੁਤ ਵਧੀਆ ਹੁੰਦੀਆਂ, ਗਾਵਾਂ ਲਿੱਸੀਆਂ ਹੁੰਦੀਆਂ ਨੇਗੀਆਂ ਹੈ ਨਾ, ਕਿਉਂਕਿ ਉਹ ਐਂ ਆ, ਉਹ Milk production ਉਹਨਾਂ ਦੀ ਗਾਵਾਂ ਦੀ ਬਹੁਤ ਜ਼ਿਆਦਾ ਹੁੰਦੀ ਹੈ ਅਤੇ ਆਪਣੇ ਤੋਂ ਓਨੀ ਜ਼ਿਆਦਾ ਉਹਨਾਂ ਦੀਆਂ ਜਿਹੜੀਆਂ ਗਾਵਾਂ ਦੀ ਰਿਕੁਆਇਰਮੈਂਟਸ ਹੁੰਦੀਆਂ ਨੇਗੀਆਂ, ਉਹ ਆਪਾਂ ਨੇ ਤੋਂ ਪੂਰੀਆਂ ਨਹੀਂ ਹੁੰਦੀਆਂ ਗੀਆਂ। ਤਾਂ ਕਰਕੇ ਗਾਵਾਂ ਲਿੱਸੀਆਂ ਰਹਿ ਜਾਂਦੀਆਂ ਹੁੰਦੀਆਂ, ਦੁੱਧ ਉਹ ਜ਼ਿਆਦਾ ਦਿੰਦੀਆਂ ਨੇਗੀਆਂ ਮੱਝਾਂ ਦੇ ਮੁਕਾਬਲੇ ਗਾਵਾਂ, ਠੀਕ ਹੈ। ਕਿਉਂਕਿ ਮੱਝਾਂ ਤਾਂ ਫਿਰ ਆਪਦਾ ਸਰੀਰ ਨਹੀਂ ਖੁਰਨ ਦਿੰਦੀਆਂ ਹੈਗੀਆਂ ਗੀਆਂ, ਉਹਨਾਂ ਨੂੰ ਦੁੱਧ ਦੱਧ ਤੱਕ ਕੋਈ ਨਹੀਂ ਇੰਨਾ, ਉਹਨਾਂ ਨੇ ਆਪਦਾ ਬਾਡੀ ਵਧੀਆ ਰੱਖਣੀ ਹੁੰਦੀ ਆ, ਮੇਨਟੇਨ ਰੱਖਣੀ ਹੁੰਦੀ ਆ ਹੈ ਨਾ। ਅਤੇ ਚਲੋ ਇਹ ਤਾਂ ਇੱਕ ਆਮ ਗੱਲ ਸੀਗੀ। ਅਤੇ ਬਾਕੀ ਵੀਰੇ ਐਂ ਆ ਵੀ ਜਿਹੜੀ ਮੱਝਾਂ ਦੀ ਬਰੀਡ ਆ ਹੈ ਨਾ, ਹੁਣ ਤਾਂ ਉਹ ਵੀ ਬਹੁਤ ਸੁਧਰ ਗਈ ਆ। ਦੇਖੋ ਤੁਸੀਂ ਹਰਿਆਣੇ ਦੇ ਵਿੱਚ ਤਾਂ ਜਿਹੜੀਆਂ ਮੱਝਾਂ ਗੀਆਂ ਉਹ ਤੀਹ ਤੋਂ ਪੈਂਤੀ ਲੀਟਰ ਦੁੱਧ ਤੱਕ ਚਲੀਆਂ ਗਈਆਂ ਮੱਝਾਂ। ਪਰ ਉਹਦੇ ਵਿੱਚ ਐਵੇਂ ਆ, ਤੀਹ ਤੋਂ ਪੈਂਤੀ ਲੀਟਰ ਤੱਕ ਮੱਝਾਂ ਚਲੀਆਂ ਗਈਆਂ ਹਰਿਆਣੇ 'ਚ, ਅਤੇ ਪਰ ਉਹਦੇ ਵਿੱਚ ਇਹ ਆ ਵੀ ਵੀਰੇ ਮੱਝਾਂ ਦੀ ਕੀਮਤ ਬਹੁਤ ਜ਼ਿਆਦਾ ਗੀ ਹੈ ਨਾ। ਅੱਜ ਹੁਣ ਤੁਸੀਂ ਦੇਖ ਸਕਦੇ ਹੋ, ਹੁਣ ਜੇ ਤੀਹ ਤੋਂ ਪੈਂਤੀ ਲੀਟਰ ਵਾਲੀ ਮੱਝ ਹੁਣ ਲੈਣੀ ਆ ਤਾਂ ਪਤਾ ਹੀ ਆ ਫਿਰ ਤਾਂ ਹੈ ਨਾ, ਹੁਣ ਤਾਂ ਅਗਲਾ ਕਹਿੰਦਾ ਗਾਂ ਦਵਾ ਦਿਓ ਬਸ ਬਹੁਤ ਹੈ। ਅਤੇ ਤਾਂ ਹੀ ਕਹਿੰਦੇ ਆ ਵੀ ਗਾਂ ਦਵਾ ਦਿਓ ਹੈ ਨਾ। ਗਾਂ ਇੱਕ ਥੋੜ੍ਹੀ ਮਿਲ ਜਾਂਦੀ ਆ ਚਲੋ ਹੈ ਨਾ, ਆਪਣੇ ਬਜਟ ਦੇ ਵਿੱਚ ਮਿਲ ਜਾਂਦੀ ਆ। ਬਾਕੀ ਗਾਂ ਦੁੱਧ ਵਧੀਆ ਦੇਈ ਜਾਂਦੀ ਹੈਗੀ। ਬਾਕੀ ਹੁਣ ਤਾਂ ਇੰਨਾ ਰਿਹਾ ਨਹੀਂ ਹੈਗਾ, ਜੇਕਰ ਆਪਾਂ ਉਹਨਾਂ ਨੂੰ ਵਧੀਆ ਫੀਡ ਵਗੈਰਾ ਪਾਉਣੇ ਆ ਨਾ, ਦਾਣਾ ਵਗੈਰਾ ਵਧੀਆ ਪਾਉਣੇ ਆ, ਤਾਂ ਮੱਝਾਂ ਦਾ ਦੁੱਧ ਅਤੇ ਗਾਵਾਂ ਦੇ ਦੁੱਧ 'ਚ ਅਗਲਾ ਤਾਂ ਹੁਣ ਕਹਿੰਦਾ ਵੀ ਹਲਕਾ ਪੀਓ ਹੈ ਨਾ। ਚਲੋ ਗਾਵਾਂ ਦੇ ਮੱਝਾਂ ਦਾ ਦੁੱਧ ਥੋੜ੍ਹਾ ਜਿਹਾ ਉਹ ਹੁੰਦਾ ਗਾ, ਉਹ 'ਚ ਫੈਟਸ ਵਗੈਰਾ ਜ਼ਿਆਦਾ ਹੁੰਦੇ ਨੇਗੇ। ਬਾਕੀ ਦੇਖੋ ਜੇ ਤਾਂ ਤੁਸੀਂ ਹੈ ਨਾ ਰੱਖਣਾ ਗਾ ਪ੍ਰੋਫਿਟ 'ਤੇ ਫੋਕਸ, ਮੈਨੇਜਮੈਂਟ ਤੁਸੀਂ ਖੁਦ ਕਰ ਲਓਗੇ ਵੀ ਹਾਂਜੀ ਮੈਨੇਜਮੈਂਟ ਸਾਡੀ ਬੈਸਟ ਆ, ਅਸੀਂ ਕਰ ਲਵਾਂਗੇ ਹੈ ਨਾ, ਸਾਨੂੰ ਪ੍ਰੋਫਿਟ ਤੱਕ ਹੈਗਾ ਗਾ ਵੀ ਅਸੀਂ ਪ੍ਰੋਫਿਟ ਤੱਕ ਹੀ ਫੋਕਸ ਰੱਖਣਾ ਗਾ, ਫਿਰ ਤਾਂ ਤੁਸੀਂ ਗਾਵਾਂ ਹੀ ਰੱਖ ਲਓ ਹੈ ਨਾ। ਕਿਉਂਕਿ ਪੰਜ ਛੇ ਸਾਲਾਂ ਦੇ ਵਿੱਚ ਜਿਹੜੀਆਂ ਗਾਵਾਂ ਨੇਗੀਆਂ ਉਹ ਵਧੀਆ ਬਰੀਡ ਤਿਆਰ ਹੋ ਜਾਂਦੀ ਆ ਨਾ, ਬੰਦਾ ਵਧੀਆ ਬਰੀਡ ਤਿਆਰ ਕਰਵਾ ਲੈਂਦਾ ਗਾ ਗਾਵਾਂ ਤੋਂ।
ਕਿਉਂਕਿ ਇੱਕ ਤਾਂ ਇਹ ਗੱਲ ਹੈ ਵੀ ਦੇਖੋ, ਗਾਵਾਂ ਦੇ ਵਿੱਚ ਉਹ ਸਿਰਫ ਵੱਛਿਆਂ ਵਾਲੇ ਸੀਮਨ ਆਉਣ ਲੱਗ ਗਏ, ਮੱਝਾਂ ਦੇ ਵਿੱਚ ਇਹ ਚੀਜ਼ ਹਜੇ ਤੱਕ ਹੈ ਨਹੀਂ ਗੀ। ਤਾਂ ਕਰਕੇ ਆ ਵੀ ਜਿਹੜੀਆਂ ਗਾਵਾਂ ਗੀਆਂ ਹੈ ਨਾ, ਇਹਦੇ ਵਿੱਚ ਆਪਾਂ ਆਪਣੇ ਪੰਜ ਛੇ ਸਾਲਾਂ ਦੇ ਵਿੱਚ ਪੂਰੀ ਵਧੀਆ ਬਰੀਡ ਤਿਆਰ ਕਰਵਾ ਸਕਦੇ ਹਾਂ ਆਪਣੀ, ਹੈ ਨਾ। ਜੇ ਤਾਂ ਤੁਹਾਡਾ ਮੋਟਿਵ ਹੀ ਸਿਰਫ ਪ੍ਰੋਫਿਟ ਤੱਕ ਆ ਵੀ ਆਪਾਂ ਨੂੰ ਸਿਰਫ ਪ੍ਰੋਫਿਟ ਹੀ ਤੱਕ ਹੀ ਜਾਣਾ ਗਾ, ਫਿਰ ਤਾਂ ਤੁਸੀਂ ਗਾਵਾਂ ਰੱਖੋ, ਬੈਸਟ ਆ, ਠੀਕ ਹੈ। ਮੈਨੇਜਮੈਂਟ ਜੇਕਰ ਤੁਸੀਂ ਕਰ ਲਓਗੇ, ਜੇਕਰ ਮੈਨੇਜਮੈਂਟ ਨਹੀਂ ਕਰ ਸਕਦੇ ਫਿਰ ਤੁਸੀਂ ਮੱਝਾਂ ਰੱਖ ਲਓ। ਅਤੇ ਬਾਕੀ ਜੇ ਤੁਸੀਂ ਗੱਲ ਕਰਦੇ ਹਾਂ ਆਪਾਂ ਹੈ ਨਾ ਇਸ ਤੋਂ, ਜੇ ਤੁਸੀਂ ਮਿਲਕ ਪ੍ਰੋਡਕਟਸ ਵਗੈਰਾ ਵੇਚਣੇ ਹੈਗੇ ਹੈ ਨਾ, ਪ੍ਰੋਡਕਟਸ ਬਣਾ ਕੇ ਵੇਚਣੇ ਹੈਗੇ, ਮਿਲਕਿੰਗ ਦੇ ਖੋਆ ਵਗੈਰਾ, ਦੁੱਧ, ਪਨੀਰ, ਲ ਲੱਸੀ ਵਗੈਰਾ, ਜਿਹੜਾ ਵੀ ਪ੍ਰੋਡਕਟ ਹੈ ਨਾ, ਮਾਰਕੀਟਿੰਗ ਕਰਨੀ ਆ ਤੁਸੀਂ ਆਪ ਮਾਰਕੀਟਿੰਗ ਕਰਨੀ ਆ ਜਾਂ ਘਰਾਂ ਦੇ ਵਿੱਚ ਪਾਉਣਾ, ਫਿਰ ਤੁਸੀਂ ਮੱਝਾਂ ਦਾ ਦੁੱਧ ਰੱਖੋ, ਕਿਉਂਕਿ ਮੱਝਾਂ ਦੇ ਪ੍ਰੋਡਕਟਸ ਦੁੱਧ ਦੀ ਜਿਹੜੀ ਡਿਮਾਂਡ ਹੈਗੀ ਉਹ ਵੀ ਬਹੁਤ ਜ਼ਿਆਦਾ ਹੈਗੀ। ਹੁਣ ਗਾਵਾਂ ਦੇ ਦੁੱਧ 'ਚੋਂ ਤਾਂ ਇੰਨਾ ਖੋਆ ਵਗੈਰਾ ਵੀ ਨਹੀਂ ਨਿਕਲਦਾ ਹੈ ਨਾ, ਅਤੇ ਫਿਰ ਜ਼ਿਆਦਾ ਹੈਗਾ ਗਾ ਮੱਝਾਂ ਦੇ ਦੁੱਧ ਦੀ ਡਿਮਾਂਡ ਜ਼ਿਆਦਾ ਗੀ, ਰੇਟ ਵੀ ਵਧੀਆ ਹੁੰਦਾ ਨਾ, ਰੇਟ ਬਹੁਤ ਜ਼ਿਆਦਾ ਹੁੰਦਾ ਗਾ, ਮੱਝਾਂ ਦੇ ਦੁੱਧ ਦਾ ਰੇਟ ਵੀ ਜ਼ਿਆਦਾ ਹੁੰਦਾ ਗਾ ਐਜ਼ ਕੰਪੇਅਰਡ ਟੂ ਗਾਵਾਂ ਦੇ, ਠੀਕ ਹੈ। ਅਤੇ ਹੋਰ ਆਪਾਂ ਗੱਲ ਕਰ ਲਈਏ ਇਹਦੇ ਵਿੱਚ, ਬਾਕੀ ਹੈ ਨਾ ਇਹ ਗੱਲ ਹੁੰਦੀ ਆ, ਰੇਟ ਵਗੈਰਾ ਇਹਦਾ ਜ਼ਿਆਦਾ ਹੁੰਦਾ ਗਾ, ਗਾਵਾਂ ਦੇ ਦੁੱਧ ਨਾਲੋਂ ਮੱਝਾਂ ਦਾ ਰੇਟ ਜ਼ਿਆਦਾ ਹੁੰਦਾ ਗਾ। ਦੂਸਰਾ ਗੱਲ ਇਹ ਆ ਵੀ ਵੀਰੇ, ਜਿਹੜੀ ਮੱਝ ਹੁੰਦੀ ਆ ਨਾ, ਉਹ ਜਲਦੀ ਜਲਦੀ ਰਿਪੀਟਰ ਨਹੀਂ ਹੁੰਦੀ ਗੀ ਨਾ, ਇਹ ਸਮੱਸਿਆ ਨਹੀਂ ਆਉਂਦੀ ਹੈਗੀ ਗੀ। ਰਿਪੀਟਰ ਉਦੋਂ ਹੁੰਦੇ ਹੁੰਦੇ ਆ ਪਸ਼ੂ ਜਦੋਂ ਆਪਣੀ ਮੈਨੇਜਮੈਂਟ ਸਹੀ ਨਹੀਂ ਹੈਗੀ ਗੀ, ਠੀਕ ਹੈ, ਜਾਂ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਹੈ ਪਸ਼ੂ ਨੂੰ, ਆਪਣਾ ਡਾਕਟਰ ਹੈ ਜਿਹੜਾ ਹੈ ਨਾ ਏ ਆਈ ਕਰ ਰਿਹਾ ਗਾ, ਜਿਹੜਾ ਹੈ ਨਾ ਵੈਲ ਕੁਆਲੀਫਾਈਡ ਡਾਕਟਰ ਨਹੀਂ ਹੈਗਾ ਗਾ, ਉਹਨਾਂ ਦੀ ਲਾਪਰਵਾਹੀ ਦੇ ਕਾਰਨ ਵੀ ਇਹ ਚੀਜ਼ ਆਉਂਦੀ ਆ, ਇਹ ਸਮੱਸਿਆ ਆਉਂਦੀ ਆ। ਅਦਰਵਾਈਜ਼ ਇਹੋ ਜਿਹੀ ਸਮੱਸਿਆ ਆਉਂਦੀ ਨਹੀਂ ਹੈਗੀ ਗੀ। ਜੇ ਆਪਣਾ ਸਾਰਾ ਕੁਝ ਸਹੀ ਆ, ਆਪਣਾ ਪਸ਼ੂ ਸਹੀ ਆ, ਮੈਨੇਜਮੈਂਟ ਸਹੀ ਆ, ਫਿਰ ਇਹੋ ਜਿਹਾ ਕੁਛ ਨਹੀਂ ਹੈਗਾ ਗਾ ਨਾ, ਪ੍ਰੋਬਲਮ ਨਹੀਂ ਆਉਂਦੀ। ਮੱਝ ਆ ਜਿਹੜੀ ਜਲਦੀ ਜਲਦੀ ਰਿਪੀਟਰ ਨਹੀਂ ਹੁੰਦੀ ਗੀ ਹੈ ਨਾ, ਛੇਤੀ ਤੋਂ ਛੇਤੀ ਇਹ ਸਮੱਸਿਆ ਆਉਂਦੀ ਨਹੀਂ ਹੈਗੀ ਗੀ। ਅਤੇ ਬਾਕੀ ਜੇ ਆਪਾਂ ਇਹਦਾ ਬਹੁਤ ਹੀ ਵੱਡਾ ਬੈਨੀਫਿਟ ਦੇਖ ਲਈਏ ਹੈ ਨਾ ਮੱਝਾਂ ਦਾ, ਜੇ ਬਾਏ ਚਾਂਸ, ਰੱਬ ਨਾ ਕਰੇ, ਆਪਾਂ ਨਹੀਂ ਕਹਿੰਦੇ ਹੈ ਨਾ ਵੀ ਕੁਦਰਤ ਮਾਲਕ ਦੀ, ਜੇ ਮੱਝ ਰਿਪੀਟਰ ਹੋ ਵੀ ਜਾਂਦੀ ਆ ਤਾਂ ਉਹ ਕਾਟੂ ਮਾਲ 'ਚ ਵਗ ਜਾਂਦੀ ਆ ਹੈ ਨਾ। ਆਪਾਂ ਨੂੰ ਇਹ ਚੀਜ਼ ਨਹੀਂ ਹੈਗੀ ਗੀ ਵੀਰੇ, ਜੇ ਆਪਾਂ ਅੱਜ ਸੱਠ ਹਜ਼ਾਰ ਦੀ ਜਾਂ ਲੱਖ ਰੁਪਏ ਹੀ ਲਾਉਂਦੇ ਹਾਂ, ਠੀਕ ਹੈ, ਲੱਖ ਦੀ ਆਪਾਂ ਮੱਝ ਲਾ ਲਈ ਆ, ਜੇ ਖਰਾਬ ਹੋ ਗਈ ਹੈ ਨਾ, ਇਨ ਕੇਸ ਖਰਾਬ ਹੋ ਗਿਆ ਪਸ਼ੂ, ਤਾਂ ਉਹ ਕਾਟੂ ਮਾਲ 'ਚ ਜਦੋਂ ਚਲਾ ਜਾਂਦਾ ਹੈ ਨਾ, ਤਾਂ ਚਲੋ ਫਿਰ ਵੀ ਕਿਤੇ ਨਾ ਕਿਤੇ ਆਪਾਂ ਨੂੰ ਮਿਲਦਾ ਗਾ ਪੈਸਾ ਤਾਂ ਹੈ ਨਾ, ਅੱਧ ਮੁੱਲ ਮਿਲ ਜਾਂਦਾ ਗਾ। ਚਲੋ ਰੱਬ ਨਾ ਕਰੇ ਹੈ ਨਾ ਵਿਚਾਰੀਆਂ ਇਹਨਾਂ ਉੱਧਰ ਜਾਣ, ਆਪਾਂ ਤਾਂ ਕਹਿੰਦੇ ਹਾਂ ਵੀ ਵਧੀਆ ਸਭ ਦੇ ਘਰ ਹੀ ਰਹਿਣ ਪਸ਼ੂ ਹੈ ਨਾ, ਦੁੱਧ ਦੇਣ, ਅੱਗੇ ਵਧਣ ਫੁੱਲਣ ਪਸ਼ੂ, ਪਰ ਜਦੋਂ ਕਿਤੇ ਵਗ ਜਾਂਦੇ ਆ ਤਾਂ ਫਿਰ ਇਹ ਮੱਝਾਂ ਦਾ ਇੱਕ ਇਹੀ ਪਲੱਸ ਪੁਆਇੰਟ ਹੁੰਦਾ ਹੈ ਨਾ। ਅਤੇ ਗਾਵਾਂ ਦੇ ਵਿੱਚ ਇਹ ਚੀਜ਼ ਉਲਟ ਆ, ਤੁਸੀਂ ਦੇਖ ਲਓ, ਗਾਂ ਜੇ ਖਰਾਬ ਹੋ ਗਈ ਨਾ, ਉਹਨੂੰ ਛੱਡਣਾ ਹੀ ਪੈਂਦਾ, ਉਹਦਾ ਕੋਈ ਹੱਲ ਨਹੀਂ ਹੈਗਾ, ਕੋਈ ਵੀ ਹੱਲ ਨਹੀਂ ਹੈਗਾ ਗਾ। ਉਹਦੇ ਵਿੱਚ ਕੀ ਹੋਊਗਾ, ਤੁਸੀਂ ਜਾਂ ਤਾਂ ਤੁਸੀਂ ਐਂ ਦੇਖ ਲਓ ਹੁਣ ਆਮ ਹੈ ਨਾ ਕਿੰਨੇ ਅਵਾਰਾ ਪਸ਼ੂ ਫਿਰਦੇ ਹੁੰਦੇ ਨੇ, ਜਾਂ ਤਾਂ ਉਹ ਅਵਾਰਾ ਛੱਡ ਦਿੰਦੇ ਨੇ ਜੇ ਗਾਂ ਹੋ ਜਾਂਦੀ ਆ ਖਰਾਬ ਹੈ ਨਾ, ਜਾਂ ਫਿਰ ਕੀ ਕਰਦੇ ਆ ਵੀ ਕੋਲੋਂ ਪੈਸੇ ਦੇ ਕੇ ਹੈ ਨਾ ਗਊਸ਼ਾਲਾ ਦੇ ਵਿੱਚ ਛੱਡਣੀਆਂ ਪੈਂਦੀਆਂ ਨੇ ਵਿਚਾਰੀਆਂ ਹੈ ਨਾ। ਚਲੋ ਦਾਣਾ ਪਾਣੀ ਜਿਹੜਾ ਆਪਾਂ ਉਹਨਾਂ ਨੂੰ ਤੂੜੀ ਵਗੈਰਾ ਵੀ ਸਾਰਾ ਕੁਛ ਸਿੱਟ ਕੇ ਜਿਉਂਦੇ ਆ, ਕੋਈ ਉਹਨਾਂ ਦਾ ਪ੍ਰੋਸੀਜਰ ਹੁੰਦਾ ਗਾ ਹੈ ਨਾ। ਤਾਂ ਇਹ ਚੀਜ਼ ਆ ਬਸ ਇੱਕ ਇਹ ਬੈਨੀਫਿਟ ਹੁੰਦਾ ਹੈ ਨਾ ਮੱਝਾਂ ਦਾ। ਅਤੇ ਬਾਕੀ ਜੇ ਤਾਂ ਵੀਰੇ ਪ੍ਰੋਫਿਟ ਦੇਖਣਾ ਫਿਰ ਤਾਂ ਤੁਹਾਡੇ ਲਈ ਗਾਂ ਬੈਸਟ ਆ, ਅਤੇ ਬਾਕੀ ਜੇ ਤੁਸੀਂ ਘਰੇ ਕੰਮ ਕਰਨਾ ਫਿਰ ਤੁਸੀਂ ਮੱਝ ਰੱਖ ਲਓ, ਵੀ ਜੇਕਰ ਬਾਹਲਾ ਵੱਡਾ ਕੰਮ ਨਹੀਂ ਕਰਨਾ, ਹਜੇ ਛੋਟੇ ਲੈਵਲ 'ਤੇ ਕੰਮ ਕਰਨਾ, ਵੀ ਦੋ ਮੱਝਾਂ ਰੱਖ ਲਓ, ਇੱਕ ਨਾਲ ਤੁਸੀਂ ਹੈ ਨਾ ਕ੍ਰੋਸ ਬਰੀਡ ਗਾਵਾਂ ਗੀਆਂ ਉਹਨਾਂ ਨੂੰ ਰੱਖ ਸਕਦੇ ਹੋ, ਉਹਨਾਂ 'ਤੇ ਕੰਮ ਕਰ ਸਕਦੇ ਹੋਗੇ, ਇੱਕ ਪਲੱਸ ਪੁਆਇੰਟ ਹੈਗੇ ਨੇਗੇ। ਅਤੇ ਬਾਕੀ ਜੇਕਰ ਤੁਸੀਂ ਬਿਗਨਰ ਹੋ, ਡਰ ਲੱਗਦਾ ਥੋੜ੍ਹਾ ਜਿਹਾ ਵੀ ਹੈ ਨਾ ਮੈਨੇਜਮੈਂਟ ਨਹੀਂ ਕਰ ਸਕਦੇ ਗਾਵਾਂ ਦਾ, ਹੁਣ ਤਾਂ ਚਲੋ ਅੱਗੇ ਗਰਮੀ ਆ ਗਈ, ਗਰਮੀ ਦੇ ਵਿੱਚ ਤਾਂ ਬਹੁਤ ਦੇਖਭਾਲ ਜ਼ਰੂਰੀ ਆ ਹੈ ਨਾ ਗਾਵਾਂ ਦੀ, ਵੀ ਹੁਣ ਗਰਮੀ ਮੰਨਦੀਆਂ ਨਹੀਂ ਆ ਗਾਵਾਂ, ਤੁਹਾਨੂੰ ਪਤਾ ਹੀ ਆ। ਡਰ ਲੱਗਦਾ ਤਾਂ ਤੁਸੀਂ ਕ੍ਰੋਸ ਬਰੀਡ ਦੀਆਂ ਗਾਵਾਂ ਰੱਖ ਲਓ, ਉਹਦਾ ਇੰਨੀ ਪ੍ਰੋਬਲਮ ਨਹੀਂ ਆਉਂਦੀ ਹੈਗੀ ਗੀ ਹੈ ਨਾ। ਅਤੇ ਬਾਕੀ ਤੁਸੀਂ I think ਬਾਕੀ ਸਾਰਿਆਂ ਨਾਲੋਂ ਮੇਨ ਗੱਲ ਹੁੰਦੀ ਆ ਮੱਝਾਂ ਦਾ ਦੁੱਧ ਦੀ ਰੇਟ ਦੀ, ਰੇਟ ਤੁਹਾਨੂੰ ਪਤਾ ਹੀ ਆ, ਜੇ ਤਾਂ ਤੁਸੀਂ ਸ਼ਹਿਰ 'ਚੋਂ ਫਿਰ ਤਾਂ ਵਧੀਆ ਹੀ ਲੱਗਦਾ ਉੱਧਰ ਤਾਂ ਹੈ ਨਾ, ਆਪਾਂ ਨੂੰ ਨਹੀਂ ਪਤਾ ਵੀ ਸੱਤਰ ਪਝੱਤਰ ਜਿਵੇਂ ਕੁਛ ਹੁੰਦਾ ਹੋਊਗਾ ਨਾ ਲੱਗ ਰਿਹਾ ਗਾ। ਚਲੋ ਪਿੰਡਾਂ ਦੇ ਵਿੱਚ ਤਾਂ ਚਲੋ ਜੇ ਸੱਤਰ ਰੁਪਏ ਦੁੱਧ ਲੱਗ ਰਿਹਾ ਗਾ ਨਾ ਸ਼ਹਿਰਾਂ ਦੇ ਵਿੱਚ, ਜੇ ਪਿੰਡਾਂ ਦੇ ਵਿੱਚ ਤੁਹਾਡਾ ਸੱਠ ਜਾਂ ਪੈਂਹਠ ਲੱਗ ਰਿਹਾ ਫਿਰ ਵੀ ਬੈਸਟ ਆ ਹੈ ਨਾ। ਚਲੋ ਉੱਥੇ ਆਪਦਾ ਉਹ ਸਾਧਨ ਹੈ। ਬਾਕੀ ਜੇਕਰ ਤੁਸੀਂ ਸ਼ਹਿਰਾਂ ਦੇ ਵਿੱਚੋਂ ਉੱਥੇ ਤੁਹਾਡਾ ਵਧੀਆ ਚੱਲ ਰਿਹਾ ਕੰਮ ਤਾਂ ਠੀਕ ਆ, ਮੱਝਾਂ ਵੀ ਓਕੇ ਦੀ ਰਿਪੋਰਟ ਨਹੀਂ ਆ। ਅਤੇ ਬਾਕੀ ਇਹੀ ਬਸ ਨੌਲੇਜ ਸੀਗੀ। ਅਤੇ ਬਾਕੀ ਵੀਰੇ I hope ਤੁਹਾਨੂੰ ਸਾਰੇ ਡਾਊਟ ਕਲੀਅਰ ਹੋ ਗਏ ਹੋਣਗੇ ਹੈ ਨਾ। ਜੇਕਰ ਫਿਰ ਵੀ ਤੁਹਾਡਾ ਕੋਈ ਡਾਊਟ ਆ ਤਾਂ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਆਪਾਂ ਟਰਾਈ ਕਰਾਂਗੇ ਤੁਹਾਡੇ ਉਸ ਟੋਪਿਕ ਨੂੰ ਕਲੀਅਰ ਕਰਨ ਦੀ। ਅਤੇ ਬਾਕੀ ਵੀਰੇ ਕੋਈ ਵੀ ਪਸ਼ੂ ਇਹ ਚੀਜ਼ ਨਹੀਂ ਹੁੰਦਾ ਵੀ ਗਾਵਾਂ ਬੈਸਟ ਨੇ, ਮੱਝਾਂ ਬੈਸਟ ਨੇ, ਵਧੀਆ ਗਾ ਹੈ ਨਾ। ਕੰਮ ਕਰੋ, ਇੱਕ ਰੱਖ ਲਓ ਹੈ ਨਾ, ਦੋ ਰੱਖ ਲਓ, ਇੱਕ ਗਾਂ ਰੱਖ ਲਓ, ਇੱਕ ਮੱਝ ਰੱਖ ਲਓ, ਤੁਹਾਨੂੰ ਆਪ ਨੂੰ ਐਕਸਪੀਰੀਅੰਸ ਹੋ ਜਾਊਗਾ ਵੀ ਕਿਹੜੀ ਚੀਜ਼ ਵਧੀਆ ਹੈਗੀ ਹੈ ਨਾ। ਪਸ਼ੂ ਹੁੰਦੇ ਆ ਨਾ ਜਿਹੜੇ ਬੇਜ਼ੁਬਾਨੇ ਹੁੰਦੇ ਆ, ਕਦੇ ਕਿਸੇ ਨੂੰ ਮਾਰ ਕੇ ਨਹੀਂ ਜਾਂਦੇ, ਇਹ ਤੁਹਾਨੂੰ ਘਾਟਾ ਦੇ ਕੇ ਨਹੀਂ ਜਾਂਦਾ। ਕੋਈ ਹੋਊਗਾ ਸਡਨਲੀ ਹੈ ਨਾ ਕਿਸੇ ਦਾ ਜਿਨ੍ਹਾਂ ਨੂੰ ਨਹੀਂ ਕਦੇ ਰੱਖੀਆਂ ਹੁੰਦੀਆਂ। ਹੁਣ ਚਲੋ ਆਪਣਾ ਤਾਂ ਬਹੁਤ ਪੁਰਾਣਾ ਕੰਮ ਆ ਨਾ, ਆਪਣੀਆਂ ਤਾਂ ਪੀੜ੍ਹੀਆਂ ਹੀ ਇਸ ਕੰਮ 'ਚ ਆ ਰਹੀਆਂ ਨੇ, ਆਪਣੇ ਲਈ ਤਾਂ ਇਹ ਬੈਸਟ ਆ ਕੰਮ। ਆਪਾਂ ਨੂੰ ਤਾਂ ਐਂ ਲੱਗਦਾ ਵੀ ਇਹ ਕੰਮ ਵਰਗਾ ਕੋਈ ਕੰਮ ਹੈ ਹੀ ਨਹੀਂ ਗਾ ਕਿਤੇ ਵੀ ਹੈ ਨਾ। ਕੋਈ ਵੀ ਇਹੋ ਜਿਹਾ ਕੰਮ ਹੈ ਨਹੀਂ ਗਾ, ਕੋਈ ਵੀ ਕੰਮ ਇਹੋ ਜਿਹਾ ਹੈ ਨਹੀਂ ਮੈਨੂੰ ਲੱਗਦਾ ਵੀ ਜਿਹੜਾ ਤੁਹਾਨੂੰ ਸਵੇਰੇ ਸ਼ਾਮ ਤੁਹਾਨੂੰ ਪੈਸਾ ਮਿਲ ਰਿਹਾ, ਜਿਸ ਦੇ ਵਿੱਚ ਜਦੋਂ ਤੁਸੀਂ ਪਾ ਕੇ ਆ ਗਏ, ਦੋ ਘੰਟੇ ਤਿੰਨ ਘੰਟੇ ਲਾ ਲਓ, ਚਾਰ ਘੰਟੇ ਲਾ ਲਓ, ਤੁਸੀਂ ਕੰਮ ਕਰ ਰਹੇ ਹੋ, ਮਿਹਨਤ ਕਰ ਰਹੇ ਹੋ, ਹਾਰਡ ਵਰਕ ਆ ਤੁਹਾਡਾ। ਚਾਰ ਘੰਟੇ ਤੁਸੀਂ ਸਵੇਰੇ ਲਾ ਰਹੇ ਹੋ, ਚਾਰ ਘੰਟੇ ਸ਼ਾਮ ਨੂੰ, ਚਾਰ ਚਾਰ ਘੰਟੇ ਤਾਂ ਚਲੋ ਲੱਗਦੇ ਵੀ ਨਹੀਂ ਹੈਗੇ ਪਸ਼ੂਆਂ 'ਤੇ। ਅਤੇ ਦੁੱਧ ਦੇ ਪੈਸੇ ਤੁਹਾਨੂੰ ਸਵੇਰੇ ਵੀ ਜਾਂਦੇ ਮਿਲਦੇ ਆ, ਸ਼ਾਮ ਨੂੰ ਵੀ ਮਿਲਦੇ ਆ ਹੈ ਨਾ। ਇਹ ਤੁਹਾਨੂੰ ਐਂ ਪਤਾ ਵੀ ਜੇ ਤੁਸੀਂ ਮਿਹਨਤ ਕਰਦੇ ਹੋ ਤੁਹਾਨੂੰ ਮਿਲ ਰਹੇ ਆ ਪੈਸੇ ਨਾਲ ਦੀ ਨਾਲ। ਅਤੇ ਬਾਕੀ ਤੁਸੀਂ ਇੱਕ ਗੱਲ ਹੋਰ ਨੋਟ ਕਰ ਲਿਓ, ਕੋਈ ਵੀ ਬਿਜ਼ਨਸ ਕਰ ਰਹੇ ਹੋ ਤੁਸੀਂ ਹੈ ਨਾ, ਅਦਰ ਬਿਜ਼ਨਸ ਕਰ ਰਹੇ ਹੋ, ਚਲੋ ਆਪਾਂ ਇਹ ਨਹੀਂ ਕਹਿੰਦੇ ਵੀ ਸਾਡੇ ਪਸ਼ੂ ਰੱਖੇ ਹੋਏ ਆ ਵੀ ਆਪਾਂ ਇਸ ਚੀਜ਼ ਦੀ ਤਾਰੀਫ ਕਰ ਰਹੇ ਹਾਂ ਨਾ, ਤਾਰੀਫ ਨਹੀਂ ਕਰ ਰਹੇ ਤੁਸੀਂ, ਇਹ ਪਲੱਸ ਪੁਆਇੰਟ ਹੈ ਇੱਕ।
ਕੋਈ ਵੀ ਆਪਾਂ ਬਿਜ਼ਨਸ ਕਰ ਰਹੇ ਹਾਂ ਹੈ ਨਾ, ਅਸੀਂ ਚਲੋ ਆਪਾਂ ਮੱਝਾਂ ਰੱਖੀਆਂ ਹੋਈਆਂ ਨੇ, ਜੇ ਤੁਹਾਡਾ ਮੱਝਾਂ ਦਾ ਪੇਮੈਂਟ ਬਣ ਗਈ ਹੈ ਨਾ, ਛੇ ਸੌ ਛਪੰਜਾ ਰੁਪਏ ਬਣ ਗਈ ਮੰਨ ਲਓ, ਇੰਨਾ ਕੁ ਦੁੱਧ ਪਾਉਂਦੇ ਹੋ ਤੁਸੀਂ ਮੰਨ ਲਓ, ਠੀਕ ਆ, ਛੇ ਸੌ ਛਪੰਜਾ ਰੁਪਏ ਬਣ ਗਈ ਹੈ ਨਾ, ਤੇਈ ਪੁਆਇੰਟ ਕੁਛ ਬਣ ਗਈ, ਉੱਪਰ ਬਣ ਗਈ। ਅਤੇ ਹੋਰ ਕੋਈ ਬਿਜ਼ਨਸ ਕਰ ਰਹੇ ਹੋ ਤੁਸੀਂ, ਤੁਸੀਂ ਮਤਲਬ ਟਰੈਕਟਰ ਵਗੈਰਾ ਰੱਖੇ ਹੋਏ ਆ, ਇਹਨਾਂ ਨੂੰ ਕਿਰਾਏ ਵਗੈਰਾ 'ਤੇ ਲਾਉਂਦੇ ਹੋ ਜਾਂ ਕੋਈ ਵੀ ਕੰਮ ਆ ਅਦਰ ਹੈ ਨਾ, ਉਹਦੇ ਵਿੱਚ ਨਾ ਵੀਰੇ ਤੁਹਾਡੇ ਤੋਂ ਪੈਸੇ ਕਟਵਾਉਣਗੇ। ਉਹ ਛੇ ਸੌ ਛਪੰਜਾ ਬਣਦੇ ਨੇ ਤਾਂ ਤੁਹਾਨੂੰ ਛਪੰਜਾ ਮਿਲਣੇ ਨਹੀਂ ਹੈਗੇ ਗੇ। ਉਹ ਛਪੰਜਾ ਕਹਿਣਗੇ ਵੀ ਯਾਰ ਕੋਈ ਨਹੀਂ ਛੱਡ, ਛੇ ਸੌ ਦੇ ਤਾ। ਪਰ ਦੁੱਧ ਦੀ ਪੇਮੈਂਟ ਇੱਕ ਇਹੋ ਜਿਹਾ ਗਾ, ਜੇ ਤੁਹਾਡੇ ਛੇ ਸੌ ਛਪੰਜਾ ਬਣਦੇ ਵੀ ਆ ਨਾ, ਤਾਂ ਤੁਹਾਨੂੰ ਛੇ ਸੌ ਛਪੰਜਾ ਦੇ ਛੇ ਸੌ ਛਪੰਜਾ ਮਿਲਣਗੇ। ਇਹ ਮੈਂ ਐਕਸਪੀਰੀਅੰਸ ਕੀਤਾ ਇਸ ਚੀਜ਼ ਦਾ, ਅਦਰ ਵੀ ਤੁਸੀਂ ਕਰਕੇ ਦੇਖਿਓ, ਤੁਹਾਡੇ ਨਾਲ ਵੀ ਹੋਊਗਾ। ਤੁਹਾਨੂੰ ਓਨੇ ਰੁਪਈਏ ਮਿਲਣਗੇ ਵੀ ਹਾਂਜੀ ਤੁਹਾਡੇ ਛੇ ਸੌ ਛਪੰਜਾ ਰੁਪਈਏ ਬਣਦੇ ਆ, ਐਂ ਨਹੀਂ ਕਹੂਗਾ ਵੀ ਚਲੋ ਛਪੰਜਾ ਤਾਂ ਛੱਡੇ। ਬਾਕੀ ਆਪਾਂ ਕੋਈ ਵੀ ਬਿਜ਼ਨਸ ਆ ਵੀਰੇ, ਕਿਸੇ ਵੀ ਬਿਜ਼ਨਸ ਆ ਹੈ ਨਾ, ਹਰੇਕ 'ਚੋਂ ਪੈਸਾ ਕਟਵਾਉਣੀ ਕਟਵਾਉਣੇ ਆ, ਠੇਕਾ ਆ ਗਿਆ, ਕੁਛ ਵੀ ਆ ਗਿਆ ਹੈ ਨਾ, ਆਪਾਂ ਕਹਿ ਦਿੰਦੇ ਹਾਂ ਵੀ ਥੋ ਘੱਟ ਕਰ ਲਾ, ਉਤਲੇ ਪੈਸੇ ਛੁਡਵਾ ਦਿੰਦੇ ਹਾਂ। ਇਹ ਇੱਕ ਵਧੀਆ ਕੰਮ ਆ, ਪਲੱਸ ਪੁਆਇੰਟ ਆ। ਮਿਹਨਤ ਤਾਂ ਹੈਗੀ ਆ ਚਲੋ ਕੰਮ 'ਚ ਹੈ ਨਾ, ਅਤੇ ਪਰ ਇਹ ਵੀ ਆ ਵੀ ਜੇ ਤੁਸੀਂ ਮਿਹਨਤ ਕਰਦੇ ਹੋ ਤੁਹਾਨੂੰ ਫਲ ਵੀ ਮਿਲਦਾ ਹੈ ਨਾ। ਅਤੇ ਚਲੋ ਬਾਕੀ ਆਪਣੇ ਲਈ ਤਾਂ ਇਹ ਵਧੀਆ ਨੇ, ਬੈਸਟ ਨੇਗੀਆਂ, ਕਰਮਾਂ ਵਾਲੀਆਂ ਨੇ ਵਧੀਆ ਬਚਾ ਰੱਖਿਆ ਹੈ ਨਾ। ਅਤੇ ਬਾਕੀ ਵੀਰੇ ਚਲੋ ਆਪਾਂ ਤਾਂ ਜਿਵੇਂ ਹੁਣ ਆਪਾਂ ਵੀ ਪੜ੍ਹੇ ਲਿਖੇ ਹਾਂ ਨੌਜਵਾਨ, ਆਪਾਂ ਤਾਂ ਕਹਿੰਦੇ ਹਾਂ ਵੀ ਸਭ ਨੂੰ ਇਸ ਕੰਮ ਦੇ ਵਿੱਚ ਆਉਣਾ ਚਾਹੀਦਾ ਹੈ ਨਾ। ਜ਼ਿਆਦਾ ਨਾ ਰੱਖੋ, ਇੱਕ ਅੱਧਾ ਪਸ਼ੂ ਰੱਖ ਲਓ ਵੀ ਵਧੀਆ, ਵੀ ਲੋਕਾਂ ਦੇ ਘਰਾਂ 'ਚ ਡੋਲੂ ਚੱਕਣ ਨਾਲੋਂ ਤਾਂ ਵਧੀਆ, ਆਪਾਂ ਤਾਂ ਸਿੱਧੀ ਗੱਲ ਦੱਸਦੇ ਹਾਂ ਨਾ, ਪਿਓਰ ਦੁੱਧ ਚਾਹੀਦਾ। ਹੁਣ ਦੁੱਧ ਤਾਂ ਸਭ ਨੂੰ ਚਾਹੀਦਾ, ਦੁੱਧ ਲੱਸੀ ਸਭ ਨੂੰ ਪਿਓਰ ਚਾਹੀਦੀ ਆ, ਪਾਣੀ ਨਾ ਹੋਵੇ ਵਿੱਚ, ਐਂ ਨਾ ਹੋਵੇ, ਪਤਲਾ ਨਾ ਹੋਵੇ ਹੈ ਨਾ। ਹਰੇਕ ਜੇ ਦੁੱਧ ਮੁੱਲ ਵੀ ਲੈ ਕੇ ਆਉਣਗੇ ਨਾ, ਕਰੀਮ ਨਹੀਂ ਆਉਂਦੀ ਅਤੇ ਇਹ 'ਤੇ ਐਂ ਨਹੀਂ ਆਉਂਦਾ, ਸਭ ਕੁਛ ਵਧੀਆ ਚਾਹੀਦਾ, ਪ੍ਰੋਪਰ ਚਾਹੀਦਾ, ਇੱਕ ਨੰਬਰ, ਪਰ ਇਹ ਰੱਖਣੀਆਂ ਨਾ ਹੋਣ ਬਸ। ਅਤੇ ਬਾਕੀ ਵੀਰੇ ਇਹੀ ਗੱਲ ਆ, ਜੇ ਤੁਸੀਂ ਇਸ ਚੀਜ਼ 'ਤੇ ਮਿਹਨਤ ਕਰਦੇ ਵੀ ਹੋ ਨਾ ਤਾਂ ਤੁਹਾਨੂੰ ਫਲ ਮਿਲਦਾ ਹੈ ਨਾ। ਸੱਚੇ ਮਨ ਨਾਲ ਕੋਈ ਕੰਮ ਕਰਦੇ ਆ ਹੈ ਨਾ ਤਾਂ ਵਧੀਆ ਵੀਰੇ, ਸਭ ਕੁਛ ਓਕੇ ਆ। ਆਪਦਾ ਖਿੱਚ ਕੇ ਰੱਖੋ ਕੰਮ ਨੂੰ, ਮੈਂ ਤਾਂ ਕਹਿੰਦੀ ਹਾਂ ਹੈ ਨਾ। ਅਤੇ ਬਾਕੀ I hope ਤੁਹਾਨੂੰ ਸਾਰੇ ਡਾਊਟ ਕਲੀਅਰ ਹੋ ਗਏ ਹੋਣਗੇ। ਬਾਕੀ ਫਿਰ ਵੀ ਜੇ ਤੁਹਾਡੇ ਕੋਈ ਡਾਊਟ ਰਹਿ ਗਿਆ, ਤੁਸੀਂ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸ ਦਿਓ। ਅਤੇ ਹਾਂਜੀ, ਮਿਲਦੇ ਆਪਾਂ ਨੈਕਸਟ ਵੀਡੀਓ 'ਚ ਕਿਸੇ ਨਵੀਂ ਇਨਫੋਰਮੇਸ਼ਨ ਦੇ ਨਾਲ, ਅਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ, ਬਾਏ ਬਾਏ।